ਲੋਕ ਸਭਾ ਚੋਣਾਂ ਨੂੰ ਲੈ ਕੇ ਦੇਸ਼ ਦੀ ਜਿਹੜੀ ਸਿਆਸਤ ਹੈ ਉਹ ਵੱਡੇ ਪੱਧਰ ਉੱਤੇ ਭਖ ਰਹੀ ਹੈ ਤੇ ਕਈ ਤਰ੍ਹਾਂ ਦੇ ਵੱਖਰੇ ਮੋੜ ਕੱਟਣ ਲੱਗੀ ਹੈ। ਅਸਾਮ ਦੇ ਵਿੱਚ ਅੱਜ Congress ਦੇ ਵੱਡੇ ਆਗੂ Rahul Gandhi ਖਿਲਾਫ ਉੱਥੋਂ ਦੀ ਅਸਾਮ ਸਰਕਾਰ ਵੱਲੋਂ ਕੇਸ ਦਰਜ ਕਰ ਲਿਆ ਗਿਆ ਹੈ। ਉਹਨਾਂ ਤੇ ਦੋਸ਼ ਹੈ ਕਿ ਉਹਨਾਂ ਨੇ ਭੀੜ ਨੂੰ ਭੜਕਾਇਆ। ਦੂਜੇ ਬੰਨੇ ਜੇਕਰ Punjab ਦੀ ਸਿਆਸਤ ਵੱਲ ਆਈਏ ਤਾਂ Navjot ਸਿੰਘ Sidhu ਖਿਲਾਫ ਸੂਬਾ ਇਕਾਈ ਕਾਫੀ ਔਖੀ ਹੈ, ਖਫੇ ਹੈ। ਇਸ ਤੋਂ ਇਲਾਵਾ ਜੇਕਰ ਆਪਾਂ Canada ਦੀ ਗੱਲ ਕਰ ਲਈਏ, Canada ਸਰਕਾਰ ਵੱਲੋਂ ਇੱਕ ਫੈਸਲਾ ਲਿਆ ਗਿਆ ਹੈ ਕੌਮਾਂਤਰੀ ਵਿਦਿਆਰਥੀਆਂ ਦੇ ਮਾਮਲੇ ਸੰਬੰਧੀ। ਇਹ ਸਾਰੀ ਗੱਲਬਾਤ ਲਈ ਸਾਡੇ ਨਾਲ ਜੁੜੇ ਨੇ ਉੱਘੇ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਤੁਹਾਡਾ ਚੈਨਲ e-Mission Punjabi ਵੱਲੋਂ welcome, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਜਿੱਦਾਂ ਕਿ ਆਪਾਂ ਜ਼ਿਕਰ ਕਰ ਰਹੇ ਹਾਂ ਕਿ Canada ਸਰਕਾਰ ਨੇ ਇੱਕ ਫੈਸਲਾ ਲਿਆ ਹੈ ਕੌਮਾਂਤਰੀ ਵਿਦਿਆਰਥੀਆਂ ਦੇ ਮੁਤਲਕ, ਉਸ ਦਾ Punjab ਉੱਤੇ ਇੱਕ ਵੱਡਾ ਅਸਰ ਪੈਣ ਵਾਲਾ ਹੈ। ਉਹ ਕਿਸ ਤਰ੍ਹਾਂ ਦਾ ਅਸਰ ਪੈਣ ਦੀ ਸੰਭਾਵਨਾ ਬਣੀ ਹੋਈ ਹੈ ਤੇ Canada ਸਰਕਾਰ ਨੂੰ ਆਖਰ ਜਿਹੜਾ ਇਹ ਫੈਸਲਾ, ਜਿਹੜਾ ਕਿ ਤੁਸੀਂ ਹੁਣ ਵਿਸਤਾਰ ਨਾਲ ਦੱਸੋਗੇ, ਉਹ ਕਿਉਂ ਲੈਣਾ ਪਿਆ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਪਿਛਲੇ ਕਈ ਸਾਲਾਂ ਤੋਂ ਜਿਵੇਂ Canada ਦੇ ਵਿੱਚ ਪ੍ਰਵਾਸ ਦਾ ਬੜਾ ਵੱਡਾ ਇੱਕ ਫਲੋ ਚੱਲ ਪਿਆ ਸੀ, ਜਿਹਦਾ ਅਸਰ Punjab ਦੇ ਵਿੱਚ ਸੀਗਾ। Punjab ਦੇ ਵਿੱਚੋਂ ਸਟੱਡੀ ਵੀਜ਼ੇ ਦੇ ਉੱਪਰ ਬੱਚੇ Canada ਨੂੰ ਧੜਾ ਧੜ ਜਾ ਰਹੇ ਸਨ, ਲੱਖਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਉੱਥੇ ਗਏ ਨੇ ਤੇ ਇਹਦੇ ਕਾਰਨ Punjab ਦੇ ਜਿਹੜੇ ਕਾਲਜ ਸੀਗੇ ਉਹ ਵੀ ਖਾਲੀ ਹੋ ਗਏ ਤੇ Punjab ਦੇ ਵਿੱਚੋਂ ਟੈਲੈਂਟ ਵੀ ਬਾਹਰ ਜਾਣ ਲੱਗ ਗਈ, ਪੈਸਾ ਵੀ ਬਾਹਰ ਜਾਣ ਲੱਗ ਗਿਆ ਸੀ ਧੜਾ ਧੜ। ਉਹ ਅਸਲ ਦੇ ਵਿੱਚ ਪਲੱਸ ਟੂ ਤੋਂ ਬਾਅਦ ਆਈਲੈਟਸ ਕਰਨਾ ਅਤੇ ਬੱਚਿਆਂ ਨੇ ਉੱਧਰ ਹੀ ਜਾ ਕੇ ਆਪਣਾ ਸੈੱਟ ਹੋਣਾ, ਤੇ ਹਾਲਾਂਕਿ ਉੱਥੇ ਜਾਂਦੇ ਸਟੱਡੀ ਵੀਜ਼ੇ ਦੇ ਉੱਪਰ ਸੀ, ਪਰੰਤੂ ਉਸ ਤਰ੍ਹਾਂ ਦੀ ਪੜ੍ਹਾਈ ਕਰਕੇ ਜਾਂ ਕੋਈ ਉਹ ਵੱਡਾ ਕੋਰਸ ਕਰਕੇ ਵਾਪਸ ਨਹੀਂ ਸੀ ਆਉਂਦੇ। ਉੱਥੇ ਹੀ ਆਪਣਾ ਉਹਨਾਂ ਦਾ ਮੋਟਿਵ ਹੀ ਇਹ ਸੀ ਵੀ ਉੱਥੇ ਟਿਕਣਾ, ਤੇ ਉਹਨਾਂ ਦੇ ਪਿੱਛੇ ਉਹਨਾਂ ਦੇ ਮਾਪਿਆਂ ਦਾ ਵੀ ਇਹੋ ਮੰਤਵ ਹੁੰਦਾ ਸੀ ਵੀ ਚਾਹੇ ਜ਼ਮੀਨ ਵਿਕਦੀ ਹੈ, ਜੋ ਮਰਜ਼ੀ ਹੈ, ਵੀ ਬੱਚੇ ਨੂੰ ਆਪਾਂ ਕੇਰਾਂ ਭੇਜ ਦਈਏ, ਉਸ ਤੋਂ ਬਾਅਦ ਸਾਰਾ ਕੁਛ ਵਾਰੇ ਨਿਆਰੇ ਹੋ ਜਾਣਗੇ। ਇਸ ਤਰ੍ਹਾਂ ਦੇ ਫਲੋ ਦੇ ਵਿੱਚ Canada ਸਰਕਾਰ ਨੇ ਵੀ ਬਹੁਤ ਵੱਡੀ ਅਲਿਓਰਮੈਂਟ ਦਿੱਤੀ, ਉਹਨਾਂ ਨੇ ਬੜਾ ਕੁਝ ਕੀਤਾ। ਤੇ ਪਿਛਲੇ ਸਾਲਾਂ ਦੇ ਵਿੱਚ ਜਿਵੇਂ ਜੇ ਆਪਾਂ ਪਿਛਲੀ ਝਾਤ ਮਾਰਦੇ ਹਾਂ ਤਾਂ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਉੱਥੇ ਤਿੰਨ ਕੁ ਲੱਖ ਵਿਦਿਆਰਥੀ ਨੂੰ ਵੀਜ਼ਾ ਦਿੱਤਾ ਜਾਂਦਾ ਸੀ, ਸਟੱਡੀ ਵੀਜ਼ਾ ਪੜ੍ਹਨ ਵਾਸਤੇ ਆਉਂਦੇ ਸੀ, ਜਿਹੜੇ ਕਿ ਵੱਖੋ ਵੱਖਰੇ ਜਿਹਦੇ ਵਿੱਚੋਂ ਹਿੰਦੁਸਤਾਨ ਦੇ ਪੰਜਾਹ ਸੱਠ ਹਜ਼ਾਰ ਜਾਂ ਲੱਖ ਦੇ ਕਰੀਬ ਜਾਂਦੇ ਹੋਣਗੇ। ਤੇ ਪਰ ਪਿਛਲੇ ਸਾਲਾਂ ਦੇ ਜੇ ਹੁਣ ਅੰਕੜੇ ਦੇਖਿਆ ਜਾਵੇ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਅੱਠ ਲੱਖ ਦੇ ਕਰੀਬ ਵਿਦਿਆਰਥੀਆਂ ਨੂੰ ਸਟੱਡੀ ਵੀਜ਼ਾ ਉਹਨਾਂ ਨੇ ਦਿੱਤਾ, ਜਿਹਦੇ ਵਿੱਚੋਂ ਚਾਰ ਲੱਖ ਤੋਂ ਵੱਧ ਭਾਰਤ ਦੇ ਸੀ ਤੇ ਭਾਰਤ ਦੇ ਵਿੱਚੋਂ ਵੀ ਸਭ ਤੋਂ ਵੱਧ Punjabi ਸਨ। ਤੇ ਤੇਈ ਦੇ ਵਿੱਚ ਨੌ ਲੱਖ ਦੇ ਕਰੀਬ ਵਿਦਿਆਰਥੀ ਸਟੱਡੀ ਵੀਜ਼ਾ ਦੇ ਉੱਪਰ Canada ਨੂੰ ਮਾਈਗ੍ਰੇਟ ਕਰਕੇ ਗਏ ਨੇ। ਤੇ ਉੱਥੇ ਹੁਣ ਉਹਨਾਂ ਦੀਆਂ ਫੀਸਾਂ ਦਾ, ਉਹਨਾਂ ਦਾ ਰਹਿਣ ਦਾ ਜਾਂ ਹੋਰ ਢੰਗ ਸੀ ਜਿਹੜੇ, ਕਾਰਨ ਕੀ ਹੈ ਕਿ ਜਿਸ ਤਰ੍ਹਾਂ ਕਿ ਆਪਾਂ ਦੇਖਿਆ ਜਾਵੇ, ਜੇ ਆਪਾਂ ਪਿਛਲੇ ਸਮੇਂ ਤੇ ਆਪਣੇ ਪੜ੍ਹਾਈ ਦੇ ਕੇਂਦਰਾਂ ਦੇ ਉੱਪਰ ਨਜ਼ਰ ਮਾਰਦੇ ਹਾਂ, ਜਦੋਂ ਕਿ ਗੁਰੂਕੁਲ ਆਸ਼ਰਮ ਹੁੰਦੇ ਸੀ, ਉਦੋਂ ਵੀ ਵਿਦਿਆਰਥੀ ਆਪਣੇ ਆਸ਼ਰਮਾਂ 'ਚ ਜਾਂਦੇ ਸੀ। ਵੱਡੇ ਵੱਡੇ ਰਾਜੇ ਮਹਾਰਾਜਿਆਂ ਦੇ ਬੱਚੇ ਵੀ ਗੁਰੂਕੁਲ ਆਸ਼ਰਮ ਦੇ ਵਿੱਚ ਰਹਿੰਦੇ ਸੀ। ਉੱਥੇ ਉਹਨਾਂ ਦੇ ਬਾਕਾਇਦਾ ਪ੍ਰਬੰਧ ਹੁੰਦਾ ਸੀ, ਉੱਥੇ ਉਹਨਾਂ ਨੂੰ ਪੜ੍ਹਾਈ ਦੇ ਨਾਲ ਨਾਲ ਜ਼ਿੰਦਗੀ ਜਿਉਣ ਦਾ ਢੰਗ ਵੀ ਹੁੰਦਾ ਤੇ ਰਹਿਣ ਸਹਿਣ ਦਾ ਸਾਰਾ ਕੁਝ ਆਸ਼ਰਮਾਂ ਦੇ ਵਿੱਚ ਹੁੰਦਾ ਸੀ। ਫਿਰ ਉਸ ਤੋਂ ਬਾਅਦ ਯੂਨੀਵਰਸਿਟੀਆਂ ਆਈਆਂ ਤੇ ਯੂਨੀਵਰਸਿਟੀਆਂ ਦੇ ਵਿੱਚ ਹੋਸਟਲਾਂ ਦਾ ਪ੍ਰਬੰਧ ਹੁੰਦਾ ਸੀ। ਪਰੰਤੂ ਜਿਹੜੇ ਹੁਣ ਉਧਰ ਕਾਲਜਾਂ 'ਚ ਜਾ ਰਹੇ ਨੇ, ਉੱਥੇ ਰਿਹਾਇਸ਼ ਦਾ ਕੋਈ ਪ੍ਰਬੰਧ ਉਹ ਨਹੀਂ ਹੈ, ਕਾਲਜਾਂ ਵੱਲੋਂ ਕੋਈ ਉਹ ਨਹੀਂ ਦਿੱਤੀ ਜਾ ਰਹੀ। ਤੇ ਕਾਲਜ ਵੀ ਕਈ ਇਹੋ ਜਿਹੇ ਨੇ ਜਿਹੜੇ ਕਿ ਬਿਲਕੁਲ ਹੀ ਬੋਗਸ ਕਾਲਜ ਨੇ, ਜਿਹੜਿਆਂ ਦੀਆਂ ਬਲੈਕ ਲਿਸਟ ਹੋਣ ਦੇ ਕਾਰਨ ਪਿਛਲੇ ਸਮੇਂ ਦੇ ਦੌਰਾਨ ਸੱਤ ਅੱਠ ਸੌ ਵਿਦਿਆਰਥੀਆਂ ਦੇ ਉੱਪਰ ਤਲਵਾਰ ਲਟਕ ਗਈ ਸੀ, ਉਹਨਾਂ ਨੂੰ ਡੀਪੋਰਟ ਕੀਤਾ ਜਾਊਗਾ ਵੀ ਉਹ ਕਾਲਜ ਹੀ ਨਹੀਂ ਹੈਗੇ ਕਿਸ ਤਰ੍ਹਾਂ ਦੇ। ਇਸ ਤਰ੍ਹਾਂ ਦਾ ਜਿਹੜਾ ਗੋਰਖ ਧੰਦਾ ਚੱਲਿਆ, ਉਹ Punjab ਦੇ ਵਿੱਚ ਵੀ, ਹਿੰਦੁਸਤਾਨ ਦੇ ਵਿੱਚ ਵੀ ਏਡੀ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਕੀਤਾ ਜਿਹਨੇ ਪੰਜਾਬੀਆਂ ਨੂੰ। ਹੁਣ ਜਿਸ ਤਰ੍ਹਾਂ ਕਿ ਦੇਖਿਆ ਜਾਂਦਾ ਕਿ Punjab ਦੇ ਸਭ ਤੋਂ ਛੋਟੇ ਤੋਂ ਛੋਟੇ ਸ਼ਹਿਰ ਦੇ ਵਿੱਚ ਆਈਲੈਟ ਸੈਂਟਰ ਖੁੱਲ੍ਹੇ ਹੋਏ ਨੇ, ਗਲੀ ਗਲੀ ਦੇ ਵਿੱਚ ਆਈਲੈਟ ਸੈਂਟਰ ਖੁੱਲ੍ਹੇ ਹੋਏ ਨੇ। ਉਹ ਬੱਚਿਆਂ ਨੂੰ ਇੰਨਾ ਕੁ ਪ੍ਰਭਾਵਿਤ ਕਰਦੇ ਨੇ, ਪੜ੍ਹਾਉਂਦੇ ਨੇ, ਪੜ੍ਹਾ ਕੇ ਪਾਸ ਕਰਾਉਣ ਦਾ ਕਰਨਾ। ਇਸ ਤੋਂ ਬਾਅਦ ਇਹ ਹੋਇਆ ਕਿ ਜਦੋਂ Canada ਦੇ ਵਿੱਚ ਧੜਾ ਧੜ ਜਾਏ, ਉੱਥੇ ਰਿਹਾਇਸ਼ ਦੀ ਬਹੁਤ ਪਾਬੰਦੀ ਪ੍ਰੋਬਲਮ ਆ ਰਹੀ ਹੈ, ਮਕਾਨਾਂ ਦੀ ਪ੍ਰੋਬਲਮ ਆ ਰਹੀ ਹੈ, ਉੱਥੇ ਦੀ ਜਿਹੜੇ ਸਹੂਲਤਾਂ ਨੇ ਉਹ ਬੜੀਆਂ ਘੱਟ ਘਟ ਰਹੀਆਂ ਨੇ। ਇਸ ਕਰਕੇ Canada ਸਰਕਾਰ ਨੇ ਬੇਸ਼ੱਕ ਉਸ ਵੇਲੇ ਤੱਕ ਤਾਂ Canada ਨੂੰ ਆਪਦੀ ਲੋੜ ਸੀ, ਉਹਨਾਂ ਨੇ ਆਪਣੇ ਜਿਹੜਾ ਆਰਥਿਕ ਰਿਸੈਸ਼ਨ ਦੇ ਵਿੱਚੋਂ ਨਿਕਲ ਕੇ ਉਹਨਾਂ ਨੂੰ ਪੈਸਾ ਵੀ ਮਿਲਿਆ ਤੇ ਸਭ ਕੁਝ ਹੋਇਆ, ਪਰੰਤੂ ਹੁਣ ਉਹਨਾਂ ਦੇ ਲਈ ਜਿਹੜੀ ਇੱਕ ਨਵੀਂ ਸਮੱਸਿਆ ਖੜੀ ਹੋ ਗਈ, ਰਿਹਾਇਸ਼ ਦੀ, ਮਕਾਨਾਂ ਦੀ ਸਮੱਸਿਆ ਆ ਰਹੀ ਹੈ, ਜਿਹਦੇ ਜਿਹਦੇ ਕਾਰਨ Canada ਸਰਕਾਰ ਨੇ ਹੁਣ ਇਹ ਫੈਸਲਾ ਲੈਣ ਦੀ ਕੋਸ਼ਿਸ਼ ਕੀਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਟੱਡੀ ਵੀਜ਼ਾ ਹੈ ਉਹ ਘਟਾਏ ਜਾਣਗੇ ਅਤੇ ਜਿਹੜੇ ਸਪਾਊਸ ਵੀਜ਼ਾ ਜਾਂ ਬੱਚੇ ਜਿਹੜੇ ਪਲੱਸ ਟੂ ਤੋਂ ਬਾਅਦ ਜਾ ਰਹੇ ਨੇ ਉਹਨਾਂ ਨੂੰ ਉੱਥੇ ਵਰਕ ਪਰਮਿਟ ਦੀ ਕੋਈ ਸਹੂਲਤ ਨਹੀਂ ਦਿੱਤੀ ਜਾਵੇਗੀ। ਸਿਰਫ ਬੀਏ ਤੋਂ ਬਾਅਦ, ਐਮਏ ਕਰਨ ਤੋਂ ਬਾਅਦ ਜਾਂ ਪੀਐਚਡੀ ਕਰਨ ਤੋਂ ਬਾਅਦ ਉਹਨਾਂ ਨੂੰ ਵਰਕ ਪਰਮਿਟ ਦੀ ਸਹੂਲਤ ਮਿਲੇਗੀ। ਤੇ ਦੂਸਰਾ ਇਹ ਜਿਹੜਾ ਹੈਗਾ ਸੀ, ਇੱਥੋਂ ਪਲੱਸ ਟੂ ਤੋਂ ਬਾਅਦ ਹੀ ਚਲੇ ਜਾਂਦੇ ਸੀ, ਨਾਲ ਦੀ ਨਾਲ ਦੋ ਦੋ ਸਾਲਾਂ ਦੇ ਵਿੱਚ ਆਪਣਾ ਕੋਰਸ ਕੀਤਾ ਤੇ ਉੱਥੇ ਉਹਨਾਂ ਨੇ ਵਰਕ ਪਰਮਿਟ ਦੀ ਅਰਜ਼ੀ ਲਾ ਦਿੰਦੇ ਸੀ। ਇਹ ਇਹ ਹੁਣ ਢਾਂਚਾ ਬੰਦ ਕਰ ਰਹੇ ਨੇ। ਇਹਦੇ ਤੋਂ ਤਾਂ ਇਹ ਵੀ ਲੱਗ ਰਿਹਾ ਵੀ ਆਉਣ ਵਾਲੇ ਸਾਲਾਂ ਦੇ ਵਿੱਚ ਹੁਣ ਸਿਰਫ ਸੱਠ ਹਜ਼ਾਰ ਬੱਚੇ ਨੂੰ ਉਹ ਇਸ ਤਰ੍ਹਾਂ ਦਾ ਸਟੱਡੀ ਵੀਜ਼ਾ ਦੇਣਗੇ, ਜਿਨ੍ਹਾਂ ਦੇ ਵਿੱਚੋਂ ਵੀ ਸਾਰਿਆਂ ਨੂੰ ਵਰਕ ਪਰਮਿਟ ਦੀ ਕੋਈ ਉਹ ਨਹੀਂ ਹੋਏਗੀ। ਹੁਣ ਦੇਖਣ ਵਾਲੀ ਗੱਲ ਇਹ ਵੀ ਹੈ, ਜਿਹੜੇ Canada ਦੇ ਪਹਿਲੇ ਇਮੀਗ੍ਰੇਸ਼ਨ ਮੰਤਰੀ ਸੀਗੇ ਸ਼ੀਨ ਸ਼ੀਨ ਫਰੇਜ਼ਰ, ਜਿਹੜੇ ਕਿ ਹੁਣ ਅੱਜ ਕੱਲ੍ਹ ਉਹ ਉੱਥੇ ਦੇ ਆਵਾਸ ਮੰਤਰੀ ਬਣੇ ਹੋਏ ਨੇ, ਉਹਨਾਂ ਨੇ ਇਹ ਪੈਂਤੜਾ ਲੈ ਲਿਆ, ਜਦ ਕਿ ਪਹਿਲਾਂ ਉਹਨਾਂ ਨੇ ਇਸ ਤਰ੍ਹਾਂ ਦੇ ਪ੍ਰਵਾਸ ਨੂੰ ਉਤਸ਼ਾਹਤ ਕੀਤਾ ਸੀ, ਬਹੁਤ ਸ਼ਰਤਾਂ ਉਹਨਾਂ ਨੇ ਰਿਆਇਤ ਰਿਆਇਤ ਕਰਤੀ ਸੀ ਅਤੇ ਜਿਹੜੇ ਇੱਧਰੋਂ ਭਾਰਤ ਚੋਂ ਵਿਦਿਆਰਥੀ ਜਾਂਦੇ ਸੀ ਉਹਨਾਂ ਦੇ ਲਈ ਪੂਰੀ ਤਰ੍ਹਾਂ ਦਰ ਖੋਲ੍ਹ ਦਿੱਤੇ ਸੀ, ਉਹਨਾਂ ਦੇ ਲਈ ਬੜੀਆਂ ਸਹੂਲਤਾਂ ਦਾ ਐਲਾਨ ਕੀਤਾ ਸੀ। ਪਰੰਤੂ ਹੁਣ ਉਹ ਇਹ ਪੈਂਤੜਾ ਲੈ ਰਹੇ ਨੇ ਕਿ ਇਸ ਤਰ੍ਹਾਂ ਦੀ ਹੁਣ ਸਾਡੇ ਪਾਸ ਸਹੂਲਤ ਦੇਣ ਦੀ ਸਮਰੱਥਾ ਨਹੀਂ, ਇਸ ਤਰ੍ਹਾਂ ਅਸੀਂ ਹੁਣ ਇਸ ਸਿਸਟਮ ਨੂੰ ਬੰਦ ਕਰ ਰਹੇ ਹਾਂ। ਤੇ ਉੱਥੋਂ ਦੇ ਜਿਹੜੇ ਇਮੀਗ੍ਰੇਸ਼ਨ ਮੰਤਰੀ ਨੇ ਕਿ ਮਾਰਕ, ਉਹਨਾਂ ਨੇ ਵੀ ਇਹੋ ਸੰਕੇਤ ਦਿੱਤੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਘਟਾਵਾਂਗੇ ਤੇ ਸਿਰਫ ਤੇ ਸਿਰਫ ਸੱਠ ਹਜ਼ਾਰ ਜਿਹੜੇ ਵਿਦਿਆਰਥੀ ਉੱਥੇ ਜਾ ਸਕਣਗੇ। ਇਹ ਇਹ ਪ੍ਰਸਥਿਤੀਆਂ ਦੇ ਵਿੱਚ ਜਿਹੜੀ Punjab ਦੀ ਜਿਹੜੀ ਹਾਲਤ ਖਰਾਬ ਹੋਈ ਆ, Punjab ਦੇ ਵਿੱਚ ਆਰਥਿਕ ਤੌਰ ਤੇ ਵੀ ਨੁਕਸਾਨ ਹੋਇਆ, ਕਿਉਂਕਿ ਕਿਸੇ ਸਮੇਂ ਦੇ ਵਿੱਚ ਪ੍ਰਵਾਸ ਦੇ ਵਿੱਚ ਜਿਹੜੇ ਵਿਦਿਆਰਥੀ ਵੱਡੀ ਪੜ੍ਹਾਈ ਕਰਨ ਜਾਂਦੇ ਸੀ ਉਹ ਵਾਪਸ ਆਉਂਦੇ ਸੀ, ਇੱਥੇ ਆ ਕੇ ਆਪਣੇ ਦੇਸ਼ ਨੂੰ ਉਹਦਾ ਫਾਇਦਾ ਹੁੰਦਾ ਸੀ, ਆਪਣੀ ਜਿਹੜੀ ਲਿਆਕਤ ਸੀ ਇੱਧਰ ਵਰਤਦੇ ਸੀ। ਪਰੰਤੂ ਹੁਣ ਜਿਹੜਾ ਹੈਗਾ ਇਸ ਦੇ ਵਿੱਚੋਂ ਕੋਈ ਵਾਪਸ ਆ ਹੀ ਨਹੀਂ ਰਿਹਾ, ਸਗੋਂ ਉਧਰ ਨੂੰ ਹੀ ਜਾ ਰਹੇ ਨੇ ਤੇ ਇੱਧਰੋਂ ਜਿਹੜਾ ਪੈਸਾ ਹੈ ਉਹ ਵੀ ਉੱਥੇ ਇਨਵੈਸਟ ਕਰ ਰਹੇ ਨੇ ਕਿ ਉੱਥੇ ਇਹ ਇਹਦੇ ਨਾਲ ਹੀ ਭਾਰਤ ਦੇ ਵਿੱਚੋਂ ਜਾਂ Punjab ਦੇ ਵਿੱਚੋਂ ਜਿਸ ਤਰ੍ਹਾਂ ਦਾ ਹੈਗਾ ਦੋ ਨੰਬਰ ਦਾ ਪੈਸਾ ਵੀ ਜਾ ਰਿਹਾ ਹੈ, ਜਾਂ ਪੁਲਿਸ ਆਫੀਸਰ ਦੀ ਜਿਹੜੀ ਬਲੈਕ ਮਨੀ ਆ ਉਹ ਵੀ ਉੱਧਰੋਂ ਵਾਈਟ ਮਨੀ ਕਰ ਰਹੇ ਨੇ, ਕੁਛ ਇਸ ਤਰ੍ਹਾਂ ਦਾ ਇਨਵੈਸਟਮੈਂਟਾਂ ਹੋ ਰਹੀਆਂ ਨੇ ਜਿਹਦੇ ਨਾਲ ਕਾਫੀ ਕੁਝ ਅਸਾਵਾਂਪਨ ਪੈਦਾ ਹੋ ਰਿਹਾ ਹੈ Punjab ਦੇ ਵਿੱਚ। ਇਹ ਇਸ ਪ੍ਰਕਿਰਿਆ ਦੇ ਵਿੱਚ ਇੱਕ ਨਵਾਂ ਗੋਰਖ ਧੰਦਾ ਆਈਲੈਟਸ ਵਾਲਿਆਂ ਨੇ ਚਲਾਇਆ, ਜਿਹੜੇ ਕਿ ਮੈਰਿਜ ਬੇਸ ਦੇ ਉੱਪਰ ਲੜਕੀ ਨੇ ਆਈਲੈਟਸ ਕਰ ਲੈਣੀ ਹੈ ਤੇ ਲੜਕੇ ਦੇ ਪੈਸੇ ਲੱਗਣੇ ਨੇ, ਉਹਨਾਂ ਨੇ ਉੱਥੇ ਉਹ ਭੇਜਣੀ ਹੈ, ਫਿਰ ਉੱਥੇ ਉਹ ਕਈ ਵਾਰ ਲੜਕੀਆਂ ਉਹਨਾਂ ਨੂੰ ਨਹੀਂ ਬੁਲਾਉਂਦੀਆਂ, ਤਾਂ ਇਸ ਤਰ੍ਹਾਂ ਪਰਿਵਾਰਾਂ ਦੇ ਪਰਿਵਾਰਾਂ ਦੇ ਵਿੱਚ ਰਿਸ਼ਤਿਆਂ ਦੇ ਵਿੱਚ ਬੜੀ ਤਲਖੀਆਂ ਪੈਦਾ ਹੁੰਦੀਆਂ ਨੇ, ਮੁਕੱਦਮੇਬਾਜ਼ੀ ਚੱਲ ਰਹੀ ਹੈ, ਬੜਾ ਕੁਝ ਹੋ ਰਿਹਾ ਤੇ ਬਹੁਤ ਗਲਤ ਪਾਸੇ ਨੂੰ ਜਿਵੇਂ Punjab ਉਖੜ ਗਿਆ ਹੁੰਦਾ, ਇਸ ਤਰ੍ਹਾਂ ਦਾ ਵਰਤਾਰਾ ਪੈਦਾ ਹੋ ਗਿਆ ਸੀ ਪਿਛਲੇ ਪੰਜ ਛੇ ਸਾਲ ਤੋਂ, ਇਸ ਤਰ੍ਹਾਂ ਦਾ ਲੱਗਣ ਲੱਗ ਗਿਆ ਸੀ ਤੇ ਲੋਕਾਂ ਨੂੰ ਇਹ ਲੱਗਦਾ ਸੀ ਵੀ ਜਿਹੜਾ Canada ਜਾਂ ਅਮਰੀਕਾ, ਅਮਰੀਕਾ ਦਾ ਘਾਟਾ, Canada ਨੂੰ ਤਾਂ ਸਵਰਗ ਹੀ ਸਮਝ ਰਹੇ ਸੀ ਵੀ ਉੱਥੇ ਤਾਂ ਬਸ ਬਾਰੇ ਨਿਆਰੇ ਨੇ, ਕੇਰਾਂ ਪਹੁੰਚ ਜਾਣ ਦੋ ਫਿਰ ਸਾਰਾ ਕੁਝ ਹੋ ਜਾਊਗਾ। ਪਰੰਤੂ ਅਸਲ ਦੇ ਵਿੱਚ ਉੱਥੇ ਇੰਨਾ ਸੌਖਾ ਨਹੀਂ, ਉੱਥੇ ਦੀ ਲਾਈਫ ਬੜੀ ਟਫ ਹੈ। ਜਿਹੜੇ ਬੱਚੇ ਉੱਥੇ ਜਾਂਦੇ ਨੇ, ਖਾਸ ਤੌਰ ਤੇ ਲੜਕੀਆਂ ਉੱਥੇ ਜਾਂਦੀਆਂ ਨੇ, ਉਹਨਾਂ ਨੂੰ ਕੰਮ ਬਹੁਤ ਘੱਟ ਮਿਲਦੇ ਨੇ, ਜੇ ਕੰਮ ਮਿਲਦੇ ਤੇ ਬਹੁਤ ਛੋਟੇ ਪੱਧਰ ਦੇ ਕੰਮ ਮਿਲਦੇ ਨੇ, ਫਿਰ ਉਹਨਾਂ ਦੀ ਐਕਸਪਲੋਇਟੇਸ਼ਨ ਬਹੁਤ ਹੁੰਦੀ ਹੈ, ਆਰਥਿਕ ਐਕਸਪਲੋਇਟੇਸ਼ਨ ਹੁੰਦੀ ਹੈ, ਵਿਦਿਆਰਥੀਆਂ ਸਟ੍ਰੈਸ ਦੇ ਵਿੱਚ ਰਹਿੰਦੇ ਨੇ। ਇਹੋ ਕਾਰਨ ਹੈ ਕਿ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਮਹੀਨਿਆਂ ਦੇ ਵਿੱਚ ਅਕਸਰ ਹੀ ਬੱਚਿਆਂ ਦੇ ਮੌਤਾਂ ਹੋਣ ਦੀ ਜਾਂ ਸੁਸਾਈਡ ਕਰਨ ਦੀ ਜਾਂ ਹੋਰ ਇਸ ਤਰ੍ਹਾਂ ਦੇ ਗਲਤ ਰੁਝਾਨਾਂ ਦੇ ਵਿੱਚ ਫਸਣ ਦੀਆਂ ਰਿਪੋਰਟਾਂ ਵੀ ਆ ਰਹੀਆਂ ਨੇ। ਇਹ ਵੀ ਆ ਰਹੀਆਂ ਨੇ ਪਿਛਲੇ ਸਮੇਂ ਦੇ ਦੌਰਾਨ ਜਿਹੜੇ ਕ੍ਰਾਈਮ Canada ਦੇ ਵਿੱਚ ਜਿਹੜੇ ਕ੍ਰਿਮੀਨਲ ਸੀ, ਵੱਡੇ ਟੌਪ ਕ੍ਰਿਮੀਨਲ, ਉਹਨਾਂ ਦੇ ਵਿੱਚ ਵੀ ਪੰਜਾਬੀਆਂ ਦਾ ਵੱਡੇ ਪੱਧਰ ਦੇ ਉੱਪਰ ਨਾਂ ਆ ਰਿਹਾ ਸੀ। ਇਹਦੇ ਨਾਲ ਸਮਾਜਿਕ ਤਾਣਾ ਬਾਣਾ ਵੀ ਬਹੁਤ ਬੁਰੀ ਤਰ੍ਹਾਂ ਉਲਝਿਆ ਹੋਇਆ, ਉਧਰਲਾ ਵੀ ਤੇ ਇੱਧਰਲਾ ਵੀ। ਜੀ ਭਿੰਡਰ ਸਾਹਿਬ।
ਡਾਕਟਰ ਸਾਹਿਬ, ਜਿਵੇਂ ਕਿ ਇਹਦੇ ਨਾਲ Punjab ਦੀਆਂ ਜਿਹੜੀਆਂ ਵਿੱਦਿਅਕ ਸੰਸਥਾਵਾਂ ਦੇ ਵਿੱਚ ਵਿਦਿਆਰਥੀਆਂ ਦੀ ਗਿਣਤੀ ਕਾਫੀ ਘਟ ਚੁੱਕੀ ਸੀ ਜਾਂ ਘਟ ਰਹੀ ਸੀ, ਇਹਦੇ ਨਾਲ ਕੋਈ ਪਰਿਵਰਤਨ ਆਏਗਾ? Punjab ਦੇ ਜਿਹੜੇ ਇੰਸਟੀਚਿਊਟ ਨੇ, ਸਿੱਖਿਆ ਸੰਸਥਾਵਾਂ, ਉਹਨਾਂ ਦੇ ਵਿੱਚ ਕੋਈ ਰੌਣਕ ਮੁੜ ਪਰਤੇਗੀ?
ਬਿਲਕੁਲ ਭਿੰਡਰ ਸਾਹਿਬ, ਜਦੋਂ ਕੋਈ ਇਸ ਤਰ੍ਹਾਂ ਦਾ ਉਹ ਨਹੀਂ ਹੋਏਗਾ ਤਾਂ ਵਿਦਿਆਰਥੀਆਂ ਨੇ, ਆਪਣੇ ਬੱਚਿਆਂ ਨੇ ਮਾਪਿਆਂ ਨੇ ਆਪਣੇ ਬੱਚਿਆਂ ਨੂੰ ਸਿੱਖਿਆ ਤਾਂ ਦੇਣੀ ਹੈ ਨਾ, ਉਹਨਾਂ ਨੂੰ ਪੜ੍ਹਾਉਣਗੇ, ਉਹਨਾਂ ਵੱਲ ਧਿਆਨ ਰੱਖਣਗੇ। ਪਿਛਲੇ ਸਮੇਂ 'ਚ ਤਾਂ ਇੱਕ ਇਸ ਤਰ੍ਹਾਂ ਦਾ ਰੁਝਾਨ ਹੀ ਪੈਦਾ ਹੋਇਆ ਤੇ ਹਰੇਕ ਮਾਪੇ ਦਾ ਇੱਛਾ ਹੀ ਇਹ ਸੀ ਵੀ ਮੈਂ ਆਪਣਾ ਬੱਚਾ ਬਸ ਬਾਹਰ ਭੇਜ ਦੇਣਾ, ਇੱਥੋਂ ਦਸਵੀਂ ਪਲੱਸ ਟੂ ਕਰਾਇਆ ਤੇ ਬਾਹਰ ਭੇਜਣਾ। ਬੱਚਿਆਂ ਦੇ ਵਿੱਚੋਂ ਤੇ ਮਾਪਿਆਂ ਦੇ ਵਿੱਚੋਂ ਇੱਕ ਆਪਸ ਤਰ੍ਹਾਂ ਦਾ ਮੋਹ ਹੀ ਖਤਮ ਹੋ ਗਿਆ ਸੀ। ਇਹ ਸਮਾਜਿਕ ਰਿਸ਼ਤੇ ਵੀ ਮਤਲਬ ਬਹੁਤ ਹੀ ਹੋਰ ਪੱਧਰ ਤੇ ਜਾ ਪਹੁੰਚੇ ਸੀ। ਮਾਪੇ ਇੱਧਰ ਬੈਠੇ ਨੇ ਤੇ ਬੱਚੇ ਉੱਧਰ ਰੋਲ ਰਹੇ ਨੇਗੇ। ਮਾਪੇ ਇੱਧਰ ਆਪਣੀ ਆਪਣੇ ਆਪ ਦੇ ਵਿੱਚ ਬੜਾ ਕੁਛ ਇਕੱਲਤਾ ਭੋਗ ਰਹੇ ਨੇ। ਇਕੱਲਾ ਇਕੱਲਾ ਬੱਚਾ ਵੀ ਹੈ ਆਪਣੇ Punjab ਦੇ ਵਿੱਚ, ਪਿਛਲੇ ਸਮੇਂ 'ਚ ਦੇਖਿਆ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਇੱਕ ਇੱਕ ਹੀ ਬੱਚਾ, ਉਹ ਵੀ ਉਹਨਾਂ ਨੇ ਬਾਹਰ ਭੇਜ ਦਿੱਤਾ ਤੇ ਬੱਚਿਆਂ ਨੇ ਬੱਚੇ ਉੱਧਰ ਆਪਦਾ ਉਹ ਕਰ ਰਹੇ ਨੇ, ਸੰਘਰਸ਼ ਕਰ ਰਹੇ ਨੇ ਤੇ ਮਾਪੇ ਇੱਧਰ ਆਪਣੇ ਆਪ ਨੂੰ ਜਿਹੜੀ ਇਕੱਲਤਾ ਭੋਗ ਰਹੇ ਨੇ। ਇਸ ਤਰ੍ਹਾਂ ਦੀ ਜਿਹੜੀ ਪਰਿਵਰਤਨ ਜ਼ਰੂਰ ਆਏਗਾ ਹੁਣ ਸਮਾਜ ਦੇ ਵਿੱਚ, ਇਹ ਲਾਜ਼ਮੀ ਹੈ ਕਿਉਂਕਿ ਇਹ ਸਿਖਰ ਹੋ ਚੁੱਕਿਆ ਸੀਗਾ। ਲੋਕ ਸੌਖਾ ਢੰਗ ਸਮਝਣ ਲੱਗ ਗਏ ਸੀ, ਪਰੰਤੂ ਇੱਥੇ Punjab ਦੇ ਵਿੱਚ ਵੀ ਜਾਂ ਹਿੰਦੁਸਤਾਨ ਦੇ ਵਿੱਚ ਵੀ ਬੜੇ ਕੰਮ ਨੇ ਜਿੱਥੇ ਕਿ ਬੱਚੇ ਕੰਮ ਕਰ ਸਕਦੇ ਨੇ, ਸੰਘਰਸ਼ ਕਰ ਸਕਦੇ ਨੇ, ਇੱਥੇ ਪੜ੍ਹਾਈ ਕਰ ਸਕਦੇ ਨੇ। ਪੜ੍ਹਨਗੇ ਤਾਂ ਹੀ ਅੱਗੇ ਕੁਝ ਨਾ ਕੁਝ ਸਿਸਟਮ ਨੂੰ ਬਦਲਣਗੇ, ਕਿਉਂਕਿ ਜੇਕਰ ਇੱਥੋਂ ਜਿਹੜੀ ਟੈਲੈਂਟ ਸੀ ਸਾਰੀ ਚਲੀ ਜਾ ਰਹੀ ਸੀ, ਇੱਥੇ ਜਿਹਨਾਂ ਨੇ ਸਿਸਟਮ ਬਣਾਉਣਾ ਸੀ ਹੋਰ ਤਰ੍ਹਾਂ ਦੇ ਬੰਦੇ ਆ ਰਹੇ ਸੀ। ਇਸੇ ਕਰਕੇ ਜਿਹੜੇ ਸਾਡੇ ਕੁਛ ਚਿੰਤਾਵਾਨ ਵਿਦਵਾਨ ਲੇਖਕ ਅਤੇ ਨੀਤੀਵਾਨ ਕੁਛ ਲੀਡਰ ਇਸ ਬਾਰੇ ਬਹੁਤ ਗੰਭੀਰ ਚਿੰਤਾ ਵਿਅਕਤ ਕਰ ਰਹੇ ਨੇ, ਜਿਨ੍ਹਾਂ ਦਾ ਮਕਸਦ ਹੈਗਾ ਕਿ Punjab ਨੂੰ ਬਚਾਉਣ ਦੇ ਲਈ ਕਿਸ ਤਰ੍ਹਾਂ ਦੇ ਢੰਗ ਤਰੀਕੇ ਅਪਣਾਏ ਜਾਣੇ ਚਾਹੀਦੇ ਨੇ। ਜੇਕਰ ਬੱਚੇ ਇੱਧਰ ਹੋਣਗੇ ਤੇ ਸਰਕਾਰਾਂ ਦੇ ਉੱਪਰ ਵੀ ਅੰਕੁਸ਼ ਲੱਗੂਗਾ, ਸਰਕਾਰਾਂ ਦੀ ਜ਼ਿੰਮੇਵਾਰੀ ਬਣੇਗੀ ਵੀ ਇਸ ਤਰ੍ਹਾਂ ਦਾ ਸਭ ਤੋਂ ਇਹ ਰੁਜ਼ਗਾਰ ਮੰਗ ਰਹੇ ਨੇ। ਇਹ ਨਹੀਂ ਤਾਂ ਪਹਿਲਾਂ ਇਹ ਸੀ ਵੀ ਚਲੋ ਬਾਹਰ ਜਾ ਰਹੇ ਨੇ, ਸਗੋਂ ਉਹਨਾਂ ਨੂੰ ਲੋਨ ਦੇਣ ਦੀਆਂ ਸਹੂਲਤਾਂ ਜਾਂ ਯੂਨੀਵਰਸਿਟੀਆਂ ਵੱਲੋਂ ਆਈਲੈਟਸ ਸੈਂਟਰ ਖੋਲ੍ਹਣ ਦੀਆਂ ਸਹੂਲਤਾਂ, ਇਸ ਤਰ੍ਹਾਂ ਦਾ ਸਿਸਟਮ ਜਿਹੜਾ ਹੈਗਾ ਸੀ ਪਿਛਲੇ ਸਮੇਂ ਦੇ ਵਿੱਚ ਨਿਘਾਰ ਆਇਆ, ਇਹਨੂੰ ਸੁਧਾਰਨ ਦੀ ਜ਼ਰੂਰਤ ਹੈ, ਇੱਥੇ ਪੈਦਾ ਕਰਨ ਦੀ ਜ਼ਰੂਰਤ ਹੈ, ਰੁਜ਼ਗਾਰ ਦੇ ਮੌਕੇ ਪੈਦਾ ਕਰਨ ਦੀ ਜ਼ਰੂਰਤ ਹੈ, ਗਿਆਨ ਦੇ ਕੇਂਦਰਾਂ ਨੂੰ ਬਚਾਉਣ ਦੀ ਜ਼ਰੂਰਤ ਹੈ। ਸਾਡੀਆਂ ਯੂਨੀਵਰਸਿਟੀਆਂ, ਸਾਡੇ ਕਾਲਜ ਬਿਲਕੁਲ ਵਿਅਰਥ ਹੋ ਕੇ ਰਹਿ ਗਏ ਸੀ, ਸਾਡੀਆਂ ਲਾਇਬ੍ਰੇਰੀਆਂ ਖਾਲੀ ਹੋ ਕੇ ਰਹਿ ਗਈਆਂ ਸੀਗੀਆਂ ਤੇ ਸਾਡੇ ਗਿਆਨ ਦਾ ਜਿਹੜਾ ਕਿ ਭਾਰਤ ਦੇ ਵਿੱਚ, ਜਿੱਥੇ ਕਿ Punjab ਦੇ ਵਿੱਚ ਵੇਦ ਉਪਨਿਸ਼ਦ ਰਚੇ ਗਏ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਹੋਈ ਹੈ, ਗਿਆਨ ਦਾ ਕੇਂਦਰ ਇੱਥੋਂ ਰਿਹਾ ਤੇ ਇੱਥੋਂ ਲੋਕ ਗਿਆਨ ਵਿਹੂਣੇ ਹੋ ਗਏ।
ਡਾਕਟਰ ਸਾਹਿਬ ਡਾਕਟਰ ਸਾਹਿਬ ਜਿੱਦਾਂ ਕਿ ਤੁਸੀਂ Punjab ਦੀ ਚਿੰਤਾ ਕਰ ਰਹੇ ਹੋ, ਫਿਕਰ ਕਰ ਰਹੇ ਹੋ, ਇਹ ਜਿਹੜਾ Canada ਸਰਕਾਰ ਨੇ ਫੈਸਲਾ ਲਿਆ ਜਾਂ ਲੈਣਾ ਹੈ, ਉਹ Punjab ਦੀ ਫਿਕਰਮੰਦੀ ਦਾ ਹਿੱਸਾ ਨਹੀਂ, ਇਹ ਉਹਨਾਂ ਨੂੰ ਆਪ ਮੁਸ਼ਕਲਾਂ ਆਈਆਂ ਨੇ, ਉਹ ਆਪ ਕਹਿਣ ਦਾ ਭਾਵ ਕਿ ਦਿੱਕਤ ਦੇ ਵਿੱਚ ਆਏ ਨੇ। ਅਜਿਹੀਆਂ ਦਿੱਕਤਾਂ ਤੋਂ ਬਾਅਦ ਹੀ ਉਹ ਆਪਣਾ ਫੈਸਲਾ ਲੈਣ ਲਈ ਮਜਬੂਰ ਹੋਏ ਨੇ। ਦੂਜੀ ਗੱਲ, Punjab ਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਉਸ ਕਦਰ ਹਾਲੇ ਤਾਈਂ ਬੱਚਿਆਂ ਨੂੰ ਰੁਜ਼ਗਾਰ ਦਿਵਾਉਣ ਦੇ ਵਿੱਚ ਵੀ ਸਕਸੈਸ ਨਹੀਂ ਹੋ ਰਹੀਆਂ। ਲਿਹਾਜ਼ਾ ਬੱਚਿਆਂ ਦੇ ਕੋਲ ਇੱਕ ਆਪਸ਼ਨ ਜਿਹਾ ਬਣਿਆ ਸੀ ਕਿ ਚਲੋ ਆਪਾਂ ਰੁਜ਼ਗਾਰ ਦਾ ਜਿਹੜਾ ਅਗਲਾ ਸਾਧਨ ਉਹ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਅਪਣਾਉਂਦੇ ਹਾਂ, ਚਾਹੇ ਇੱਕ ਸਟੱਡੀ ਬਹਾਨਾ ਹੀ ਕਿਉਂ ਨਹੀਂ ਸੀ ਵਧੇਰੇ ਕਰਕੇ ਵਿਦਿਆਰਥੀਆਂ ਦੇ ਲਈ, ਫਿਰ ਵੀ ਇੱਕ ਮੌਕਾ ਸੀ, ਇੱਕ ਚਾਂਸ ਸੀਗਾ ਤੇ ਨਾਲ ਜਿਹੜੇ ਮਾਪਿਆਂ ਦਾ ਵੀ ਇੱਕ ਸੁਪਨਾ ਸੀਗਾ ਸਾਕਾਰ ਹੋ ਰਿਹਾ ਸੀ। ਇੱਥੋਂ ਤੱਕ ਕਿ ਮਾਪਿਆਂ ਨੂੰ ਵੀ ਲੱਗ ਰਿਹਾ ਸੀ ਕਿ ਅਗਲੇ ਸਮੇਂ ਅਸੀਂ ਵੀ ਅਜਿਹਾ ਕੋਈ ਪੈਂਤੜਾ ਅਪਣਾ ਕੇ ਬਾਹਰ ਵੱਲ ਉਡਾਰੀਆਂ ਭਰਾਂਗੇ। ਪਰੰਤੂ ਸਵਾਲ ਜਿਹੜਾ ਹੈ ਕਿ ਇਹ Canada ਸਰਕਾਰ ਨੂੰ ਆਪਣੀਆਂ ਦਿੱਕਤਾਂ ਆਈਆਂ ਨਾ, ਜਿਹੜਾ ਉਹਨਾਂ ਨੇ ਫੈਸਲਾ ਲਿਆ, ਉਹਨਾਂ ਨੇ Punjab ਜਾਂ ਭਾਰਤ ਨੂੰ ਨਹੀਂ ਸੋਚਿਆ। ਜੀ
ਪਿੰਡਰ ਸਾਹਿਬ, ਇਹ ਤਾਂ ਦੇਖੋ ਸਰਮਾਏਦਾਰੀ ਦਾ ਇੱਕ ਖੱਸ ਹੈਗਾ, ਸਰਮਾਏਦਾਰੀ ਦਾ ਸਾਮਰਾਜੀ ਸ਼ਕਤੀਆਂ ਦਾ ਇੱਕ ਨੀਤੀ ਹੈ। ਉਹਨਾਂ ਨੇ ਆਪਣਾ ਫਾਇਦਾ ਵੱਧ ਤੋਂ ਵੱਧ ਫਾਇਦਾ, ਹੋਰ ਮੁਨਾਫਾ। ਜਿਵੇਂ ਕਿ ਦੋ ਹਜ਼ਾਰ ਨੌ ਦੇ ਵਿੱਚ ਮੈਂ ਉੱਥੇ Canada ਗਿਆ, ਜਦ ਦੇਖਿਆ ਸੀਗਾ ਉੱਥੇ Canada ਦੇ ਵਿੱਚ ਬਹੁਤ ਵੱਡਾ ਰਿਸੈਸ਼ਨ ਸੀ, ਬਹੁਤ ਜ਼ਿਆਦਾ ਰਿਸੈਸ਼ਨ ਦੇ ਥੱਲੇ ਸੀ। ਸਾਡੇ ਇੱਧਰੋਂ ਵਿਸ਼ਵ Punjabi ਕਾਨਫਰੰਸ ਹੋਈ, ਉਸ ਕਾਨਫਰੰਸ ਦੇ ਵਿੱਚ ਜਦੋਂ ਪ੍ਰੋਫੈਸਰ ਲੋਕ ਆਪਦੀ ਦੱਸਦੇ ਸੀ ਵੀ ਸਾਡੀ ਤਨਖਾਹ ਡੇਢ ਲੱਖ ਦੇ ਕਰੀਬ ਹੈ, ਤਾਂ ਉੱਥੇ ਦੇ ਕੈਨੇਡੀਅਨ ਵਸਨੀਕਾਂ ਦੇ ਦੰਦਾਂ ਦੇ ਵਿੱਚ ਜੀਭ ਆ ਜਾਂਦੀ ਸੀ। ਆਮ ਘਰਾਂ 'ਚ ਵੀ ਮੈਂ ਸੁਣਨ ਨੂੰ ਮਿਲਿਆ ਬਈ ਅਸਲ 'ਚ ਤਾਂ Punjab 'ਚ ਜਦ ਅਸੀਂ ਜਾਂਦੇ ਉੱਥੇ ਉਹਨਾਂ ਦੇ ਵਿਆਹਾਂ ਦੇ ਉੱਪਰ ਇੰਨਾ ਖਰਚਾ ਹੁੰਦਾ, ਸਾਡਾ ਮੂੰਹ ਟੱਡੇ ਰਹਿ ਜਾਂਦੇ ਨੇ, ਇੱਧਰ ਤਾਂ ਬਹੁਤ ਟਫ ਲਾਈਫ ਹੈ। ਤੇ ਮੈਂ ਉਦੋਂ ਦੇਖਿਆ ਸੀਗਾ ਵੀ Canada ਦੇ ਵਿੱਚ ਕਾਫੀ ਟਫ ਲਾਈਫ ਸੀ, ਪਰੰਤੂ ਉਦੋਂ ਬਾਅਦ Canada ਸਰਕਾਰ ਨੇ ਇਹ ਕੀਤਾ ਕਿ ਸਟੱਡੀ ਵੀਜ਼ੇ ਦੇ ਕੇ ਆਪਣੀ ਆਰਥਿਕ ਹਾਲਤ ਨੂੰ ਸੁਧਾਰ ਲਿਆ। ਉਹਨਾਂ ਨੂੰ ਜਿੰਨੀ ਲੇਬਰ ਚਾਹੀਦੀ ਸੀ, ਜਿੰਨੇ ਵਿਅਕਤੀ ਚਾਹੀਦੇ, ਤਾਂ ਉਸ ਤੋਂ ਵੱਧ ਉਹਨਾਂ ਨੂੰ ਮਿਲ ਗਈ। ਤੇ ਹੁਣ ਉਹਨਾਂ ਨੇ ਆਪਣਾ ਸੁਧਾਰ ਕਰਨ ਦੇ ਲਈ ਇਹਦੇ ਉੱਪਰ ਪਾਬੰਦੀਆਂ ਲਾਉਣੀਆਂ ਸ਼ੁਰੂ ਕਰਤੀਆਂ ਤੇ ਉਸ ਟਰੈਪ ਦੇ ਵਿੱਚ ਅਸੀਂ ਫਸੇ ਹਾਂ। ਹਾਲਾਂਕਿ ਬੇਸ਼ੱਕ Punjab ਦੇ ਵਿੱਚ ਇਸ ਤਰ੍ਹਾਂ ਨਹੀਂ ਸੀ ਸਾਰਿਆਂ ਨੂੰ ਉਹ ਏਡੀ ਖੁਸ਼ਹਾਲੀ ਸੀ, ਪਰ Punjab ਦੇ ਵਿੱਚ ਇੱਕ ਉਜਾੜਾ ਜਿਹਾ ਪੈਦਾ ਹੋ ਗਿਆ ਜਿਹੜਾ ਕਿ Punjab ਨਾਲੋਂ ਮੋਹ ਭੰਗ ਹੋ ਗਿਆ ਪੰਜਾਬੀਆਂ ਦਾ। ਉਹਨਾਂ ਨੇ ਆਪਣੀ ਧਰਤੀ ਨੂੰ ਛੱਡਣਾ ਸਮਝ ਕੇ ਤੇ Canada ਨੂੰ ਸਵਰਗ ਸਮਝ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਤੇ ਜਿਹੜੀ ਕਿ ਇਹ ਬਹੁਤ ਹੀ ਹੁਣ Punjab ਦੇ ਲਈ ਵੀ ਸੰਕਟ ਪੈਦਾ ਹੋ ਰਹੇ ਨੇ। Punjab ਦੇ ਵਿੱਚ ਜਿਹੜਾ ਸਮਾਜਿਕ ਤਾਣਾ ਬਾਣਾ ਉਹ ਵੀ ਉਲਝ ਰਿਹਾ ਹੈਗਾ। ਇਸ ਦੇ ਲਈ ਜੋ ਹੁਣ ਨੀਤੀਆਂ ਬਣਨੀਆਂ ਨੇ ਤਾਂ ਸਪਸ਼ਟ ਸੀ ਕਿ ਕਿ Canada ਨੇ ਜਿੰਨੀ ਉਹਨਾਂ ਨੂੰ ਲੋੜ ਹੈ ਓਨੇ ਉਹਨਾਂ ਨੇ ਬੰਦੇ ਲੈਣੇ ਨੇ, ਉਸ ਤੋਂ ਬਾਅਦ ਉਹਨਾਂ ਨੇ ਪਾਬੰਦੀਆਂ ਲਾਉਣੀਆਂ ਲਾਉਣੀਆਂ ਨੇ। ਇਹ ਇਹਦੇ ਵਿੱਚ ਤਾਂ ਸਪਸ਼ਟ ਹੈ ਹੁਣ, ਕਿਉਂਕਿ Canada ਦੇ ਵਿੱਚ ਰਿਹਾਇਸ਼ੀ ਮਕਾਨਾਂ ਦੀਆਂ ਕੀਮਤਾਂ ਬਹੁਤ ਵੱਧ ਚੁੱਕੀਆਂ ਨੇ ਤੇ ਉੱਥੇ ਉਹਨਾਂ ਪਾਸ ਉਨੀ ਸਹੂਲਤ ਨਹੀਂ, ਇੱਕ ਇੱਕ ਬੇਸਮੈਂਟ ਦੇ ਵਿੱਚ ਕਿੰਨੇ ਕਿੰਨੇ ਬੱਚੇ ਰਹਿ ਰਹੇ ਨੇ। ਇਸ ਕਰਕੇ ਉਹਨਾਂ ਨੂੰ ਇਹ ਇਹਦੇ ਲਈ ਆਪਣੀ ਇਹ ਨੀਤੀ ਬਣਾਉਣੀ ਹੀ ਪੈਣੀ ਹੈ। ਪਰ ਇਹਦੇ ਵਿੱਚ ਵੀ ਇੱਕ ਹਲੇ ਹੋਰ ਵੀ ਜਿਹੜਾ ਖਤਰੇ ਵਾਲੀ ਜਾਂ ਜਿਹੜਾ ਸ਼ੰਕਾ ਇਹ ਜਾਪ ਰਹੀ ਆ ਵੀ ਇਸ ਦੇ ਵਿੱਚ ਵੀ ਸਾਡੇ ਜਿਹੜੇ ਏਜੰਟਾਂ ਨੇ ਵੱਡਾ ਗੋਰਖ ਧੰਦਾ ਕਰਨਾ, ਇਹਨਾਂ ਨੇ ਆਪਣੀਆਂ ਫੀਸਾਂ ਹੋਰ ਵਧਾ ਲੈਣੀਆਂ ਨੇ ਤੇ ਕਈ ਵਾਰ Punjabi ਇਹਦੇ ਵਿੱਚ ਹੋਰ ਵੀ ਫਸਣਗੇ, ਜਾਂ ਹਿੰਦੁਸਤਾਨ ਤੋਂ ਜਿਹੜੇ ਜਾਣ ਵਾਲੇ ਨੇ ਉਹ ਹਾਲ ਵੀ ਹਾਲ ਦੀ ਘੜੀ ਆਪਣੇ ਜਿੱਥੇ ਘੱਟ ਪੈਸਿਆਂ ਨਾਲ ਜਾਂਦੇ ਸੀ, ਹੁਣ ਉਹ ਵੱਧ ਤੋਂ ਵੱਧ ਪੈਸਾ ਦੇਣ ਦੇ ਲਈ ਵੀ ਤਿਆਰ ਹੋਣਗੇ। ਕੁਛ ਇਸ ਤਰ੍ਹਾਂ ਦਾ ਵੀ ਵਰਤਾਰਾ ਚੱਲੂਗਾ ਇਸ ਤੋਂ ਬਾਅਦ।
ਬਿਲਕੁਲ ਡਾਕਟਰ ਸਾਹਿਬ, ਬਿਲਕੁਲ। ਵਧੇਰੇ ਕਰਕੇ ਜਿਹੜੇ ਵਿਦਿਆਰਥੀ ਸੀ, ਖਾਸ ਕਰਕੇ ਭਾਰਤ ਦੇ, ਭਾਰਤ ਦੇ ਵਿੱਚ ਅੱਗੇ ਆ ਕੇ Punjab ਦੇ, ਤਾਂ ਉਹ ਵਧੇਰੇ ਤਰਜੀਹ ਦੇ ਜਿਹੜੀ ਦੇ ਰਿਹਾ ਸੀ ਉਹ Canada ਦੀ ਦੇ ਰਿਹਾ ਸੀ। ਤੇ ਜੇਕਰ Canada ਵੱਲੋਂ ਕੁਝ ਪਾਬੰਦੀਆਂ ਐਦ ਹੁੰਦੀਆਂ ਨੇ, ਕੁਝ ਰੁਕਾਵਟਾਂ ਸਾਹਮਣੇ ਆਉਂਦੀਆਂ ਨੇ, ਤਾਂ ਵਿਦਿਆਰਥੀਆਂ ਵੱਲੋਂ ਹੋਰ ਦੇਸ਼ਾਂ ਵੱਲ ਵੀ ਰੁਖ ਕੀਤਾ ਜਾ ਸਕਦਾ। ਹੋਰ ਵੀ ਬਹੁਤ ਸਾਰੇ ਦੇਸ਼ ਨੇ, ਕਿਉਂਕਿ ਬਾਕੀ ਦੇਸ਼ ਵੀ ਕੋਈ ਅਜਿਹੀ ਨੀਤੀ ਅਪਣਾ ਸਕਦੇ ਹੈ ਜਿਹੜੀ ਨੀਤੀ Canada ਨੇ ਅਪਣਾ ਕੇ ਜਿਹੜੀ ਆ ਅੰਤਰਰਾਸ਼ਟਰੀ ਵਿਦਿਆਰਥੀਆਂ ਤੋਂ ਵੱਡੀਆਂ ਕਮਾਈਆਂ ਕੀਤੀਆਂ। ਜੀ
ਬਿਲਕੁਲ ਭਿੰਡਰ ਸਾਹਿਬ, ਇਹ ਇਸ ਤਰ੍ਹਾਂ ਦੇ ਹੋਰ ਮੁਲਕਾਂ ਦੇ ਵਿੱਚ ਵੀ ਲਾਜ਼ਮੀ ਹੈ, ਉਹ ਵੀ ਨੀਤੀਆਂ ਅਪਣਾਉਣਗੇ ਤੇ ਮਹਾਨ ਉਧਰ ਨੂੰ ਹੋਏਗਾ। ਪਰੰਤੂ ਸਮਝਣ ਦੀ ਜ਼ਰੂਰਤ ਹੈ, ਇਹਦੇ ਲਈ ਸੁਚੇਤ ਹੋਣ ਦੀ ਜ਼ਰੂਰਤ ਹੈ। ਪੰਜਾਬੀਆਂ ਨੂੰ ਆਪਣੇ ਘਰ ਦੇ ਪ੍ਰਤੀ ਸੁਚੇਤ ਹੋ ਕੇ ਇਸ ਪੱਖ ਦੇ ਵੱਲ ਦੇਖਣਾ ਜ਼ਰੂਰੀ ਹੈ, ਕਿਉਂਕਿ ਜਿਹੜੇ ਏਜੰਟ ਹੈ ਜਾਂ ਇਸ ਕੰਮ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੇ ਬਿਲਕੁਲ ਐਸੇ ਸਬਜ਼ ਬਾਗ ਦਿਖਾਉਣੇ ਨੇ ਤੇ ਉਹਦੇ ਵਿੱਚ ਸੌਖੀ ਤਰ੍ਹਾਂ ਬੱਚੇ ਫਸ ਜਾਂਦੇ ਨੇ ਤੇ ਉਹਨਾਂ ਦੇ ਮਾਪੇ ਵੀ ਫਸ ਜਾਂਦੇ ਨੇ। ਉਹਨਾਂ ਦੇ ਸੁਪਨੇ ਇਸ ਤਰ੍ਹਾਂ ਸਿਰਜ ਲੈਂਦੇ ਨੇ ਵੀ ਜਾਣ ਸਾਰ ਸਾਰਾ ਕੁਝ ਹੋ ਜਾਏਗਾ, ਤੇ ਜਦ ਕਿ ਇਹ ਇੰਨਾ ਸੌਖਾ ਕਾਰਜ ਨਹੀਂ ਹੈ। ਤੇ ਇਹ ਅਸਲ ਦੇ ਵਿੱਚ ਸਰਮਾਏਦਾਰੀ ਦੀ ਇੱਕ ਵੱਡੀ ਗੇਮ ਹੈ ਜਿਹੜੀ ਕਿ ਇਸ ਟਰੈਪ ਦੇ ਵਿੱਚ ਉਹਨਾਂ ਨੂੰ ਫਸਾ ਰਹੀ ਹੈ ਤੇ ਬੱਚੇ ਉਧਰ ਨੂੰ ਜਾ ਰਹੇ ਨੇ। ਤੇ ਜਦ ਕਿ
ਹਾਂ ਬਿਲਕੁਲ, ਆਪਾਂ ਗੱਲ ਕਰਦੇ ਸੀ ਵਿਦਿਆਰਥੀਆਂ ਉੱਤੇ ਨਾ, ਇਸ ਤੋਂ ਇਲਾਵਾ ਕਈ ਹੋਰ ਵੀ ਰਾਹ ਬਥੇਰੇ ਨੇ ਜਿਨ੍ਹਾਂ ਨੂੰ ਡੌਂਕੀ ਸਿਸਟਮ ਵੀ ਕਿਹਾ ਜਾਂਦਾ। ਚਲੋ ਖੈਰ ਡਾਕਟਰ ਸਾਹਿਬ, ਆਪਾਂ Punjab ਦੀ ਸਿਆਸਤ ਵੱਲ ਆਈਏ ਤਾਂ ਅੱਜ Raja Warring Congress ਦੇ ਸੂਬਾ ਪ੍ਰਧਾਨ, ਉਹਨਾਂ ਦਾ ਸਪਸ਼ਟ ਕਹਿ ਕਹਿਣਾ ਕਿ ਜੇਕਰ ਕੋਈ ਅਨੁਸ਼ਾਸਨ ਨੂੰ ਤੋੜੇਗਾ ਤਾਂ ਉਹਦੇ ਖਿਲਾਫ ਨੋਟਿਸ ਹੀ ਨਹੀਂ, ਉਸ ਨੂੰ ਪਾਰਟੀ ਦੇ ਵਿੱਚੋਂ ਬਾਹਰ ਵੀ ਕੱਢਿਆ ਜਾ ਸਕਦਾ ਹੈ। ਅਜਿਹਾ ਉਹਨਾਂ ਨੇ ਉਸ ਵੇਲੇ ਉਸ ਸਵਾਲ ਦੇ ਜਵਾਬ ਦੇ ਵਿੱਚ ਆਖਿਆ ਜਦੋਂ ਮੀਡੀਆ ਪਰਸਨ ਵੱਲੋਂ Navjot ਸਿੰਘ Sidhu ਦਾ ਜ਼ਿਕਰ ਕੀਤਾ, ਉਹਨਾਂ ਦੀਆਂ ਰੈਲੀਆਂ ਦਾ, ਖਾਸ ਕਰਕੇ ਮੋਗਾ ਰੈਲੀ ਦਾ। ਡਾਕਟਰ ਸਾਹਿਬ, ਆਪਾਂ ਇਸ ਤੋਂ ਵੀ ਅੱਗੇ ਆਈਏ, ਨੈਸ਼ਨਲ ਪੋਲਿਟਿਕਸ ਜਿਹੜੀ ਇਸ ਵੇਲੇ ਵੱਡੇ ਪੱਧਰ ਉੱਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ। Rahul Gandhi Rahul Gandhi ਵੱਲੋਂ ਭਾਰਤ ਨਿਆਏ ਯਾਤਰਾ ਆਰੰਭੀ ਹੋਈ ਹੈ ਤੇ ਇੰਨੇ ਦਿਨੀ ਅਸਾਮ ਦੇ ਵਿੱਚ ਹੈ। ਲੰਘੇ ਕੱਲ ਤੋਂ ਉਹਨਾਂ ਦੁਆਲੇ ਇੱਕ ਕਹਿਣ ਦਾ ਭਾਵ ਕਿ ਫੋਕਸ ਹੋ ਰਿਹਾ ਸੀ, ਉਹ ਇੱਕ ਧਰਨੇ ਉੱਤੇ ਬੈਠੇ ਕਿ ਇੱਕ ਮੰਦਰ ਦੇ ਵਿੱਚ ਉਹਨਾਂ ਨੂੰ ਜਾਣ ਤੋਂ ਰੋਕਿਆ ਜਾ ਰਿਹਾ ਹੈ ਤੇ ਅੱਜ ਇੱਕ ਵੱਖਰੀ ਤਰ੍ਹਾਂ ਦਾ ਹੋਰ ਵਰਤਾਰਾ ਸਾਹਮਣੇ ਆਇਆ। ਡਾਕਟਰ ਸਾਹਿਬ, ਉਹ ਵਰਤਾਰਾ ਕੀ ਹੈ? ਕਿਉਂਕਿ ਅਸਾਮ ਦੇ ਮੁੱਖ ਮੰਤਰੀ ਵੱਲੋਂ Rahul Gandhi ਦੇ ਖਿਲਾਫ ਕੇਸ ਦਰਜ ਕਰਨ ਦੀ ਇੱਕ ਹਦਾਇਤ ਕੀਤੀ ਗਈ ਹੈ ਆਪਣੇ ਡੀਜੀਪੀ ਨੂੰ ਤੇ ਕੇਸ ਦਰਜ ਕਰ ਲਿਆ ਵੀ ਗਿਆ ਦੱਸਿਆ ਜਾ ਰਿਹਾ ਹੈ। ਡਾਕਟਰ ਸਾਹਿਬ, ਇਹ ਸਾਰਾ ਕੀ ਵਰਤਾਰਾ ਹੈ? ਜੀ
ਭਿੰਡਰ ਸਾਹਿਬ, ਜਿਵੇਂ ਕਿ Rahul Gandhi ਵੱਲੋਂ ਭਾਰਤ ਜੋੜੋ ਨਿਆਂ ਯਾਤਰਾ ਸ਼ੁਰੂ ਕੀਤੀ ਗਈ ਤੇ ਅਸਾਮ ਦੇ ਵਿੱਚ ਸੀ, ਤੇ ਉਹਨਾਂ ਦਾ ਇਹ ਪ੍ਰੋਗਰਾਮ ਸੀ ਕਿ ਕੱਲ ਉਹਨਾਂ ਨੇ ਉੱਥੋਂ ਦੇ ਇੱਕ ਮੰਦਿਰ ਦੇ ਵਿੱਚ ਜਾਣਾ ਸੀ, ਪਰੰਤੂ ਉੱਥੋਂ ਦੀ ਸਰਕਾਰ ਨੇ ਉਹਨਾਂ ਨੂੰ ਉੱਥੇ ਜਾਣ ਨਹੀਂ ਦਿੱਤਾ ਤੇ ਉੱਥੋਂ ਰੋਕ ਦਿੱਤਾ ਰੋਕ ਦਿੱਤਾ ਤੇ Rahul Gandhi ਨੇ ਆਪਣੇ ਨਾਲ ਜੋ ਵਲੰਟੀਅਰ ਜੋ ਵੀ ਸੀ ਉੱਥੇ ਆਪਣਾ ਉਹਨਾਂ ਨੇ ਧਰਨਾ ਲਾ ਲਿਆ, ਧਰਨੇ ਤੇ ਬੈਠ ਗਏ। ਧਰਨੇ ਤੇ ਬੈਠ ਕੇ ਤੇ ਲੋਕ ਭੀੜ ਇਕੱਠੀ ਹੋ ਗਈ।
ਤੇ ਅੱਜ ਉਹਨਾਂ ਦੀ ਜਿਹੜੀ ਭੀੜ ਸੀ ਇਕੱਠੀ, ਉਹਨਾਂ ਨੇ ਬੈਰੀਕੇਡ ਤੋੜ ਕੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਤੇ ਜਿਸ ਨਾਲ ਉੱਥੇ ਉਹਨਾਂ ਦੇ ਉੱਪਰ ਲਾਠੀਚਾਰਜ ਜਾਂ ਜਿਸ ਤਰ੍ਹਾਂ ਦਾ ਵੀ ਹੋਇਆ ਕਿ ਇੱਕ ਉਹ ਉਹ ਵਾਇਲੈਂਸ ਹੋ ਗਈ ਤੇ ਪੁਲਿਸ ਦੇ
ਲਾਠੀਚਾਰਜ ਹੋਇਆ ਜਾਂ ਪੁਲਿਸ ਦੇ ਨਾਲ ਝੜਪ ਹੋਈ ਜਿਹੜੇ ਕਾਂਗਰਸੀ ਵਲੰਟੀਅਰਾਂ ਦੀ ਜਾਂ ਜਿਹੜੇ Rahul Gandhi ਦੇ ਇਰਦ ਗਿਰਦ ਸੀ, ਦੂਜੇ ਬੰਨੇ ਜਿਹੜੀ ਤਾਇਨਾਤ ਪੁਲਿਸ ਸੀ ਬੈਰੀਕੇਡਿੰਗ ਉੱਤੇ? ਜੀ
ਬਿਲਕੁਲ ਭਿੰਡਰ ਸਾਹਿਬ, ਕਿਉਂਕਿ ਜਿਹੜੇ ਉਹਨਾਂ ਨੇ ਬੈਰੀਕੇਡਿੰਗ ਤੋੜੀ ਤੇ ਲਾਜ਼ਮੀ ਹੈ ਪੁਲਿਸ ਨੇ ਉਹਨਾਂ ਦੇ ਨਾਲ ਪੂਰੀ ਝੜਪ ਹੋਈ ਹੈ ਤੇ ਜਿਸ ਦੇ ਸੰਦਰਭ ਦੇ ਵਿੱਚ ਉੱਥੋਂ ਦੇ ਮੁੱਖ ਮੰਤਰੀ ਨੇ Rahul Gandhi ਦੇ ਉੱਪਰ ਕੇਸ ਦਰਜ ਕਰਨ ਲਈ ਡੀਜੀਪੀ ਨੂੰ ਹਦਾਇਤ ਕਰ ਦਿੱਤੀ ਹੈ ਕਿ ਉਹਨੇ ਭੀੜ ਇਕੱਠੀ ਕਰਕੇ ਇੱਥੇ ਹਿੰਸਾ ਕਰਾਈ ਹੈ, ਇਸ ਦੇ ਲਈ ਇਹਨਾਂ ਦੇ ਉੱਪਰ ਕੇਸ ਦਰਜ ਕੀਤਾ ਜਾਵੇ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ ਕਿ ਕਿਉਂਕਿ Rahul Gandhi ਦਾ ਕਹਿਣਾ ਸੀ ਕਿ ਸਾਨੂੰ ਹੁਣ ਮੰਦਰਾਂ ਦੇ ਵਿੱਚ ਜਾਣ ਲਈ ਵੀ ਪ੍ਰਵਾਨਗੀ ਲੈਣੀ ਪਏਗੀ, ਕੌਣ ਮੰਦਰ ਜਾ ਸਕਦਾ ਤੇ ਕੌਣ ਨਹੀਂ ਜਾ ਸਕਦਾ, ਜਦ ਕਿ ਇਬਾਦਤ ਘਰ ਸਭ ਦੇ ਲਈ ਸਾਂਝੇ ਨੇ। ਪਰੰਤੂ ਉੱਥੋਂ ਦੀ ਪੁਲਿਸ ਦਾ ਕੋਈ ਹੋਰ ਤਰਕ ਹੋਏਗਾ ਜਾਂ ਲਾਅ ਐਂਡ ਆਰਡਰ ਦੀ ਕੋਈ ਸਥਿਤੀ ਹੋਏਗੀ, ਉਹ ਤਾਂ ਦੇਖਣਾ ਹੁੰਦਾ ਸਰਕਾਰ ਦਾ ਜਾਂ ਉੱਥੋਂ ਦੀ ਪੁਲਿਸ ਦਾ ਮਤਲਬ ਹੈ। ਤੇ ਪਰ ਇਹ ਜੋ ਹੋ ਰਿਹਾ ਇਹਦੇ ਵਿੱਚ ਉਹਨਾਂ ਨੇ Rahul Gandhi ਦੇ ਉੱਪਰ ਕੇਸ ਦਰਜ ਕਰ ਦਿੱਤਾ ਹੈ। ਜੀ ਪਿੰਡਰ
ਡਾਕਟਰ ਸਾਹਿਬ, ਜਿਹੜਾ ਤੁਸੀਂ ਕੇਸ ਦਰਜ ਕਰਨ ਦੀ ਗੱਲ ਕਰ ਰਹੇ ਹੋ, ਕੀ ਦੋਸ਼ ਹੈ Rahul Gandhi ਦੇ ਉੱਤੇ? ਕਿਉਂ ਜਿਹੜਾ ਉਹਨਾਂ ਦੇ ਖਿਲਾਫ, ਇੱਕ ਵੱਡੇ ਆਗੂ ਦੇ ਖਿਲਾਫ ਕੇਸ ਦਰਜ ਕਰਨ ਦੀ ਗੱਲ ਤੁਰੀ ਹੈ?
ਅਸਲ ਦੇ ਵਿੱਚ ਕਿਉਂਕਿ ਜਿਹੜੀ ਉਹਨਾਂ ਦੀ ਭਾਰਤ ਨਿਆਇ ਯਾਤਰਾ ਤੇ ਉਹਨਾਂ ਦੇ ਨਾਲ ਵਲੰਟੀਅਰ ਹੋਰ ਵੀ ਪਬਲਿਕ ਹੋਏਗੀ, ਉਹਨਾਂ ਦੇ ਉੱਪਰ ਇਹ ਦੋਸ਼ ਲਾਇਆ ਕਿ ਉਹਨਾਂ ਨੇ ਭੀੜ ਇਕੱਠੀ ਕਰਕੇ ਭੜਕਾਇਆ, ਭੀੜ ਨੂੰ ਭੜਕਾਇਆ ਤੇ ਇਸ ਤਰ੍ਹਾਂ ਦੀ ਜਿਹੜੀ ਝੜਪ ਕਰਾਈ ਹੈ, ਇਹਦੇ ਲਈ Rahul Gandhi ਜ਼ਿੰਮੇਵਾਰ ਹੈ, ਜਿਹਨੇ ਲਾਅ ਐਂਡ ਆਰਡਰ ਨੂੰ ਆਪਣੇ ਹੱਥਾਂ ਦੇ ਵਿੱਚ ਲਿਆ। ਇਸ ਕਾਰਨ ਕਰਕੇ ਉਹਨਾਂ ਦੇ ਉੱਪਰ ਕੇਸ ਦਰਜ ਕਰਨ ਦੀਆਂ ਹਦਾਇਤਾਂ ਕੀਤੀਆਂ ਗਈਆਂ ਨੇ। ਜੀ
ਬਿਲਕੁਲ ਡਾਕਟਰ ਸਾਹਿਬ, ਇੰਨੇ ਦਿਨੀ ਜਿਹੜੀ ਸਿਆਸਤ ਹੈ, ਭਾਵੇਂ ਠੰਡ ਵੱਧ ਰਹੀ ਹੈ, ਦੂਜੇ ਬੰਨੇ ਜਿਹੜੀ ਸਿਆਸਤ ਹੈ ਉਹਦੇ ਵਿੱਚ ਵੀ ਇੱਕ ਪਾਰਾ ਬੜਾ ਤੇਜ਼ੀ ਨਾਲ ਤਾਪਮਾਨ ਵਾਧਾ ਵਿਖਾਈ ਦੇ ਰਿਹਾ। ਸਥਿਤੀ ਬਿਲਕੁਲ ਉਲਟ ਬਣੀ ਹੋਈ ਹੈ, ਮੌਸਮ ਠੰਡਾ ਤੇ ਸਿਆਸਤ ਗਰਮਾਹਟ ਦੇ ਵਿੱਚ। ਖੈਰ, ਅੱਗੇ ਦੇਖਦੇ ਹਾਂ ਕਿ ਅਗਲੇ ਦਿਨ ਹੀ, ਕਿਉਂਕਿ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਨੇ, ਅਜਿਹੇ ਲਿਹਾਜ਼ ਤੋਂ ਵੱਖ-ਵੱਖ ਸਿਆਸੀ ਪਾਰਟੀਆਂ ਆਪੋ ਆਪਣੇ ਜਿਹੜੇ ਰਾਜਸੀ ਪੈਂਤੜੇ ਅਪਣਾਉਣਗੀਆਂ। ਹੁਣ ਅਗਲੇ ਸਮੇਂ ਲੋਕ ਸਭਾ ਚੋਣ ਤੱਕ ਦੇਸ਼ ਦਾ ਜਿਹੜਾ ਸਿਆਸੀ ਦ੍ਰਿਸ਼ ਹੈ ਉਹ ਕਿਸ ਤਰ੍ਹਾਂ ਦਾ ਰਹਿੰਦਾ, ਉਹ ਵੇਖਣ ਵਾਲੀ ਗੱਲ ਹੋਵੇਗੀ। ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਸ਼ੁਕਰੀਆ ਜੀ।
e-Mission Punjabi.